ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਆਪਣੇ YouTube channel ਤੇ। ਮੈਂ ਗਗਨਦੀਪ ਕੌਰ, Dhaliwal boutique. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਹੋਰ ਸਾਰੇ ਠੀਕ ਠਾਕ ਹੋਵੋਗੇ ਜੀ? ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਸਾਨੂੰ। ਆਪਾਂ ਜੀ ਘਰ ਤੋਂ ਹੀ ਕੰਮ ਸ਼ੁਰੂ ਕੀਤਾ ਹੋਇਆ ਹੈ। ਜੇ ਕਿਸੇ ਵੀ ਭੈਣ ਨੂੰ ਸੂਟ ਦੀ ਲੋੜ ਹੋਵੇ ਤਾਂ ਤੁਸੀਂ WhatsApp 'ਤੇ ਮੈਸੇਜ ਕਰ ਸਕਦੇ ਹੋ, ਆਪਣੇ ਘਰੋਂ ਆ ਕੇ ਵੀ ਸੂਟ ਲਿਜਾ ਸਕਦੇ ਹੋ ਜੀ। ਅੱਜ ਆਪਾਂ hand work, machine work, ਆਰੀ ਵਰਕ, ਹਰ ਤਰ੍ਹਾਂ ਦਾ ਵਰਕ ਕਰਕੇ ਦੇਵਾਂਗੇ ਜੀ ਤੁਹਾਨੂੰ। ਜੇ ਤੁਸੀਂ ਆਪਦਾ ਡਿਜ਼ਾਈਨ ਕੋਈ ਭੇਜਣਾ, ਆਪਦਾ ਡਿਜ਼ਾਈਨ ਕਰਾ ਸਕਦੇ ਹੋ। ਜੇ ਕੋਈ ਸਾਡਾ ਡਿਜ਼ਾਈਨ ਦੇਖਣਾ ਜੀ, ਉਹ ਵੀ ਤੁਸੀਂ ਕਰ ਸਕਦੇ ਹੋ। ਆਪਣੇ ਇੰਸਟਾ ਦੀ I D Dhaliwal boutique, ਉੱਥੋਂ ਵੀ ਤੁਸੀਂ ਪੇਜ ਨੂੰ ਦੇਖ ਸਕਦੇ ਹੋ ਜੀ। ਇੰਸਟਾਗ੍ਰਾਮ 'ਤੇ ਜਾ ਕੇ ਉੱਥੇ ਸਾਰੇ ਸੂਟਾਂ ਦੇ ਡਿਜ਼ਾਈਨ ਪਾਏ ਹੋਏ ਨੇ ਜੀ। ਜੇ ਕਿਸੇ ਭੈਣ ਨੇ ਕਰਵਾਉਣਾ ਹੋਵੇ ਤਾਂ WhatsApp 'ਤੇ ਮੈਸੇਜ ਕਰ ਸਕਦੇ ਹੋ। ਹੁਣ ਆਪਾਂ ਦਿਖਾਉਣੇ ਜੀ ਪਸ਼ਮੀਨੇ ਸੂਟ। ਏਕੇ ਟੈਕਸ ਦਾ ਪਸ਼ਮੀਨਾ ਰਹੇਗਾ ਜੀ। ਬਹੁਤ ਸੋਹਣਾ ਜਿਹਾ ਕਲਰ ਹੈ ਇਹਦਾ, ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਹੈ, ਮਸ਼ੀਨ ਵਰਕ ਆ ਜੀ। ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਜੀ, ਦੇਖ ਸਕਦੇ ਹੋ। ਬਹੁਤ ਸਫਾਈ ਦਾ ਵਰਕ ਹੈ ਜੀ ਆਪਣਾ। ਇਹਦੇ ਨਾਲ ਰਹੇਗਾ ਜੀ ਇਸ ਤਰ੍ਹਾਂ ਦਾ ਬਾਟਮ ਦਾ ਵਰਕ। ਇਹ ਰਹੇਗਾ ਜੀ ਬਾਟਮ ਦਾ ਵਰਕ, ਦੇਖ ਸਕਦੇ ਹੋ। ਬਹੁਤ ਪਿਆਰੇ ਪਿਆਰੇ ਕਲਰ ਆ ਜੀ, ਬਹੁਤ ਸੋਹਣੇ ਵਰਕ ਨੇ। ਇਹ 'ਚ ਅਗਲਾ ਕਲਰ ਰਹੇਗਾ ਜੀ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕਲਰ ਆ ਜੀ, ਦੇਖ ਸਕਦੇ ਹੋ। ਬਹੁਤ ਸੋਹਣਾ, ਬਹੁਤ ਸੋਹਣਾ ਜੀ। ਆ ਰਹੇਗਾ ਜੀ ਬਾਜੂ ਦਾ ਵਰਕ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰੇ ਪਿਆਰੇ ਕਲਰ ਆ, ਲੈ ਸਕਦੇ ਹੋ। ਇਹ 'ਚ ਅਗਲਾ ਕਲਰ ਰਹੇਗਾ ਜੀ ਇਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕਲਰ ਰਹੇਗਾ ਜੀ, ਦੇਖ ਸਕਦੇ ਹੋ। ਬਹੁਤ ਪਿਆਰੀ ਪਿਆਰਾ ਵਰਕ ਆ, ਬਹੁਤ ਸੋਹਣੇ ਕਲਰ ਨੇ। ਇਹ ਸੂਟ ਰੈਡੀ ਹੈ ਜੀ ਆਪਣੇ ਕੋਲੇ, ਲੈ ਸਕਦੇ ਹੋ ਤੁਸੀਂ। ਏਕੇ ਟੈਕਸ ਦਾ ਪਸ਼ਮੀਨਾ ਰਹੇਗਾ ਜੀ। ਇਸ ਤਰ੍ਹਾਂ ਰਹੇਗਾ ਜੀ ਬਾਜੂ ਦਾ ਵਰਕ। ਇਹ 'ਚ ਅਗਲਾ ਹਾਂ ਜੀ ਆਪਣੇ ਕੋਲ ਇਸ ਤਰ੍ਹਾਂ ਦਾ ਵਰਕ ਹੈ ਇਹਦੇ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਵਧੀਆ ਸਟੱਫ ਆ ਜੀ, ਕੋਈ ਬੁਰਾ ਆਉਣ ਦੀ ਨੀਡ ਨਹੀਂ। ਕਿਸੇ ਨਾਰਮਲ ਜਿਹਾ ਪ੍ਰਾਈਜ਼ ਆ ਜੀ, ਘਰੇ ਪਾ ਕੇ ਹੰਢਾ ਸਕਦੇ ਹੋ ਸੂਟ। ਇਹ ਰਹੇਗਾ ਜੀ ਘੇਰੇ ਤੇ ਚਾਕਾਂ ਦਾ ਵਰਕ ਤੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਜੀ, ਦੇਖ ਸਕਦੇ ਹੋ। ਇਹ ਚਾਕਾਂ ਦਾ ਵਰਕ ਆ। ਆਹ ਰਹੇਗਾ ਜੀ ਘੇਰੇ ਦਾ ਵਰਕ, ਆਹ ਰਹੇਗਾ ਜੀ ਘੇਰੇ ਦਾ ਵਰਕ। ਇਹਦੇ ਨਾਲ ਆ ਜੀ ਆਏਗਾ ਫਲਾਵਰ ਬਾਜੂ ਤੇ ਜੀ ਆਪਣੇ, ਇਸ ਤਰ੍ਹਾਂ ਦਾ ਵਰਕ ਹੈ ਜੀ। ਤੇ ਅਗਲਾ ਸੂਟ ਹੈ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ, ਮਹਿੰਦੀ ਦਾ ਕਲਰ ਹੈ ਜੀ ਇਹਦਾ। ਇਹ ਵੀ ਮਸ਼ੀਨ ਵਰਕ ਹੈ ਜੀ, ਮਸ਼ੀਨ ਵਰਕ ਸੂਟ ਹੈ ਜੀ। ਬਹੁਤ ਸਫਾਈ ਨਾਲ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਨੇੜੇ ਤੋਂ ਦਿਖਾ ਦਿੰਦੇ ਹਾਂ ਜੀ ਆਪਾਂ ਸੂਟ। ਇਸ ਤਰ੍ਹਾਂ ਦਾ ਸੂਟ ਹੈ ਜੀ, ਇਸ ਤਰ੍ਹਾਂ ਦਾ ਕੰਟਰਾਸਟ ਕੀਤਾ ਹੋਇਆ, ਬਹੁਤ ਸੋਹਣਾ ਬੇਲ ਪਾਈ ਹੋਈ ਹੈ। ਇਹ ਨਾਲ ਹੀ ਹੈ ਜੀ ਆ ਰਹੇਗੀ ਬੇਲ ਬਾਜੂ ਤੇ। ਬਹੁਤ ਸੋਹਣਾ ਸੂਟ ਹੈ ਜੀ। ਇਸ ਤਰ੍ਹਾਂ ਅਗਲਾ ਸੂਟ ਆਪਣੇ ਕੋਲੇ ਆ ਜੀ ਰੈੱਡ ਕਲਰ ਦਾ। ਇੱਥੇ ਵੀ ਇਸ ਤਰ੍ਹਾਂ ਦਾ ਵਰਕ ਰਹੇਗਾ ਜੀ, ਇਸ ਤਰ੍ਹਾਂ ਦਾ ਵਰਕ ਹੈ ਜੀ। ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਸੋਹਣੇ ਸੂਟ ਨੇ, ਦੇਖ ਸਕਦੇ ਹੋ ਤੁਸੀਂ। ਇਹਦਾ ਰਹੇਗਾ ਜੀ ਇਸ ਤਰ੍ਹਾਂ ਦਾ ਬਾਜੂ ਦਾ ਵਰਕ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਕਲਰ ਨੇ, ਬਹੁਤ ਸਫਾਈ ਨਾਲ ਸੂਟ ਤਿਆਰ ਕਰਕੇ ਦਿੰਦੇ ਆਪਾਂ। ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਅਤੇ ਸੂਟ ਤੁਹਾਡੇ ਘਰ ਪਹੁੰਚਦੇ ਕਰਾਂਗੇ ਜੀ ਆਪਾਂ। ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ, ਕਿਸੇ ਵੀ ਤਰ੍ਹਾਂ ਦਾ ਸੂਟ ਕਰਵਾਉਣਾ ਹੋਵੇ ਭੈਣ ਨੇ ਤਾਂ WhatsApp 'ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।